ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ ਰੀਪਸ ਬੁਟੀਕ ਤੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਜਿਹੜੇ ਹੇਅਰ ਆ ਉਹ ਕੋਮ ਨਹੀਂ ਕੀਤੇ ਹੋਏ, ਕਿਉਂਕਿ ਅੱਜ ਅਸੀਂ ਤੁਹਾਨੂੰ ਆਪਣਾ ਸੂਟ ਵੀ ਦਿਖਾਣਾ ਹੈ, ਉਹ ਤੁਹਾਨੂੰ ਅਸੀਂ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਓ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ, ਅੱਗੇ ਵੀ ਜਰੂਰ ਸਪੋਰਟ ਕਰਿਓ। ਤੇ ਅੱਜ ਮੈਂ ਤੁਹਾਨੂੰ ਸਟਿਚ ਕੀਤੇ ਹੋਏ ਸੂਟ ਦਿਖਾਉਂਗੀ ਵੀਡੀਓ ਦੇ ਵਿੱਚ। ਦੁਪੱਟੇ ਫਿਲਹਾਲ ਇਹਨਾਂ ਦੇ ਪੈਂਡਿੰਗ ਨੇਗੇ, ਰੈਡੀ ਹੋ ਰਹੇ ਨੇਗੇ। ਦੇਖੋ ਜੀ, ਇਹ ਆਪਾਂ ਕੀਤਾ ਸੀਗਾ ਬਟਰ ਕਾਟਨ ਦੇ ਉੱਪਰ ਸੂਟ ਰੈਡੀ। ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਬਣਾਇਆ ਗਾ ਇਹਦਾ, ਤੇ ਬਾਜੂ ਤੇ ਵੀ ਆਪਾਂ ਰੱਖੀ ਹੈਗੀ ਪਾਈਪਿੰਗ। ਫਿਲਹਾਲ ਹੋਰ ਕੁਝ ਵੀ ਨਹੀਂ ਡਿਜ਼ਾਈਨ ਦਿੱਤਾ। ਆ ਖਿੱਚਿਓ ਤੁਹਾਨੂੰ। ਤੇ ਨਾਲ ਹੈਗੀ ਹੈਗੀ ਬਾਟਮ।
ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਐਨੀ ਜ਼ਿਆਦਾ ਸੋਹਣੀ ਸਾਨੇ ਫਿਨਿਸ਼ਿੰਗ ਦਿੱਤੀ ਆ ਪਾਈਪਿੰਗ ਲਗਾ ਕੇ। ਤੁਸੀਂ ਸਲਵਾਰ,
ਬਹੁਤ ਸੌਫਟ ਕੁਆਲਿਟੀ ਹੈਗੀ ਕੱਪੜੇ ਦੀ, ਬਟਰ ਕਾਟਨ ਹੈਗਾ।
ਹਾਂਜੀ,
ਤੇ ਦੂਜਾ ਸੂਟ ਆਪਾਂ ਕੀਤਾ ਹੈਗਾ ਟੈਬੀ ਦੇ ਉੱਪਰ ਰੈਡੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਦਿੱਤਾ ਹੈਗਾ ਡਿਜ਼ਾਈਨ ਦੇ ਨੈਕ ਦੇ ਉੱਪਰ ਡਿਜ਼ਾਈਨ, ਤੇ ਬਾਜੂ ਤੇ ਆਪਾਂ ਲਗਾਈ ਹੈ ਲੈਸ, ਫਰੰਟ ਬੈਕ ਚਾਕਾਂ ਤੇ ਵੀ ਲਗਾਈ ਹੈਗੀ ਲੈਸ। ਠੀਕ ਹੈ ਜੀ, ਨਾਲ ਹੈਗੀ ਹੈਗੀ ਹੈਵੀ ਬਾਟਮ। ਦੁਪੱਟੇ ਪੈਂਡਿੰਗ ਨੇਗੇ, ਤਾਂ ਕਰਕੇ ਵੀਡੀਓ ਦੇ ਵਿੱਚ ਇਹ ਸ਼ਾਇਦ ਪਾਰਸਲ ਜਲਦੀ ਜਾਣਾ ਹੈਗਾ, ਤਾਂ ਕਰਕੇ ਦੁਪੱਟੇ ਦੀ ਵੀਡੀਓ ਵੀਡੀਓ ਸ਼ਾਇਦ ਹੀ ਬਣੇ। ਜਿੰਨੇ ਕੁ ਸੂਟ ਰੈਡੀ ਸੀ ਮੈਂ ਤੁਹਾਨੂੰ ਦਿਖਾ ਦਾਂ। ਦੇਖੋ ਜੀ, ਪਿਓਰ ਕ੍ਰਸ਼ ਦੇ ਉੱਪਰ ਰੈਡੀ ਕੀਤਾ ਹੈਗਾ ਆਪਾਂ। ਇਹਦੇ ਨਾਲ ਦੇ ਕਾਫੀ ਸੂਟ ਆਏ ਨੇਗੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਦੇਖੋ ਜੀ, ਕਲਰ ਹੋਰ ਨੇਗੇ, ਸੇਮ ਨਹੀਂ ਹੈਗਾ ਕਲਰ। ਇਸ ਤਰ੍ਹਾਂ ਆਪਾਂ ਨੈਕ ਦੇ ਉੱਪਰ ਲਗਾਏ ਨੇ ਡਬਲ ਬਟਨ ਮਹਿਰੂਨ ਤੇ ਸਕਿਨ ਕਲਰ ਦੇ। ਦੇਖੋ ਜੀ, ਨਾਲ ਹੈਗੀ ਹੈਗੀ ਪਲੇਨ ਬਾਟਮ ਮਹਿਰੂਨ ਕਲਰ ਦੀ। ਇਹ ਵੀ ਆਪਾਂ ਰੈਡੀ ਕੀਤਾ ਹੈਗਾ ਪਿਓਰ ਕ੍ਰਸ਼ ਦੇ ਉੱਪਰ। ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ, ਪੇਸਟਿੰਗ ਲਗਾ ਕੇ ਆਪਾਂ ਫਿਰ ਪਾਈਪ ਸੌਰੀ ਲੈਸ ਲਗਾਈ ਹੈਗੀ ਨੈਕ ਤੇ। ਬਾਜੂ ਤੇ ਵੀ ਆਪਾਂ ਲਗਾਈ ਹੈਗੀ ਲੈਸ ਮਲਟੀ ਕਲਰ ਦੀ, ਫਰੰਟ ਬੈਕ ਚਾਕਾਂ ਤੇ ਵੀ ਲੈਸ ਹੈਗੀ ਮਲਟੀ ਕਲਰ ਦੀ। ਇਹਦੇ ਨਾਲ ਹੈਗੀ ਹੈਗੀ ਲਵੈਂਡਰ ਕਲਰ ਦੀ ਬਾਟਮ ਹੈਗੀ। ਠੀਕ ਹੈ ਜੀ, ਅਗਲਾ ਸੂਟ ਹੈਗਾ ਗਾ ਜਾਰਜਟ ਦੇ ਉੱਪਰ।
ਇਸ ਤਰ੍ਹਾਂ ਆਪਾਂ ਨੈਕ ਰੈਡੀ ਕੀਤਾ ਹੈਗਾ ਇਹਦਾ, ਪਿੰਟੈਕਸ ਪਾਇਆ ਹੈਗਾ ਨੈਕ ਦੇ ਉੱਪਰ, ਡਿਜ਼ਾਈਨ ਦੇ ਉੱਪਰ ਸਭ ਤੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਕੀਤਾ ਹੈਗਾ। ਇੱਕ ਕਸਟਮਰ ਦੇ ਸੂਟ ਸੀਗੇ। ਦੇਖੋ ਜੀ, ਚਾਕਾਂ ਤੇ ਆਪਾਂ ਲਗਾਈ ਹੈ ਲੈਸ। ਇੰਨੇ ਕੁ ਡਿਜ਼ਾਈਨ ਨਾਲ ਹੀ ਸੂਟ ਜੱਚ ਜਾਂਦੇ ਹੁੰਦੇ ਨੇ, ਦੇਖੋ ਸੋਹਣੇ ਬਣ ਜਾਂਦੇ ਹੁੰਦੇ ਨੇਗੇ। ਤੇ ਨਾਲ ਹੈਗੀ ਹੈਗੀ ਹੈਵੀ ਬਾਟਮ। ਇਹ ਜਾਰਜਟ ਦੇ ਉੱਪਰ ਸੂਟ ਹੈਗਾ, ਸੇਮ ਸੂਟ ਸ਼ਾਇਦ ਮਿਲੇ, ਕੋਈ ਹੋਰ ਲੈ ਲਓ। ਨਾਲ ਆਪਾਂ ਰੱਖਿਆ ਹੈਗਾ ਸੈਮੀ ਚਨੌਨ ਦਾ ਦੁਪੱਟਾ, ਨਾਲ ਪਰਪਲ ਕਲਰ ਦੀ ਲਗਾਈ ਹੈ ਲੈਸ। ਤੁਸੀਂ ਦੇਖੋ ਇਸ ਤਰ੍ਹਾਂ ਡਿਜ਼ਾਈਨਿੰਗ ਦਿੱਤੀ ਹੈਗੀ ਆਪਾਂ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਅੱਗੇ ਮੇਰੇ ਰੈੱਡ ਸੂਟ ਪਾਇਆ ਹੋਇਆ ਸੀਗਾ, ਇੱਕ ਸੂਟ ਅਵੇਲੇਬਲ ਸੀਗਾ ਬਸ, ਇਹ ਆਪਾਂ ਕਰਤਾ ਰੈਡੀ, ਹੋਰ ਨਹੀਂ ਹੈਗੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀਗੇ ਰੈੱਡ ਸੂਟ, ਪਰ ਨਹੀਂ, ਆਊਟ ਆਫ ਸਟਾਕ ਹੋ ਗਿਆ। ਦੇਖੋ ਜੀ, ਇਸ ਤੇ ਵੀ ਆਪਾਂ ਰੈੱਡ ਕਲਰ ਸ਼ਿਮਰ ਦਾ ਹੀ ਪੈਚ ਲਗਾਇਆ ਹੈਗਾ, ਕਿਉਂਕਿ ਇਹ ਕੱਪੜੇ 'ਚ ਹਲਕੀ ਜਿਹੀ ਸ਼ਾਈਨ ਹੈ। ਤੇ ਨਾਲ ਹੈਗੀ ਹੈਗੀ ਰੈੱਡ ਬਾਟਮ, ਨਾਲ ਆਪਾਂ ਰੱਖਿਆ ਜੀ ਫੁੱਲ ਪਿਓਰ ਕੋਟੇ ਦਾ ਦੁਪੱਟਾ। ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਦਿੱਤਾ ਹੈਗਾ ਟਾਈ ਐਂਡ ਡਾਈ, ਤੇ ਨਾਲ ਆਪਾਂ ਕੀਤੀ ਹੈਗੀ ਪੇਸਟਿੰਗ, ਇੱਧਰ ਕੱਢੀ ਹੈਗੀ ਪਾਈਪਿੰਗ। ਦੇਖੋ ਇਸ ਤਰ੍ਹਾਂ ਆਪਾਂ ਕੀਤੇ ਨੇ ਦੁਪੱਟੇ ਰੈਡੀ। ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਨੂੰ ਸਟਿਚ ਕੀਤੇ ਹੋਏ ਸੂਟ ਕਿਵੇਂ ਦੇ ਲੱਗੇ ਜ਼ਰੂਰ ਦੱਸ ਦਿਆ ਕਰੋ। ਫੁੱਲ ਪਿਓਰ ਮਸਲੀਨ ਦਾ ਸੂਟ ਹੈ, ਇੰਨਾ ਕੁ ਜ਼ਿਆਦਾ ਸੌਫਟ ਕੁਆਲਿਟੀ ਹੈ ਕੱਪੜੇ ਦੀ ਜਿੰਨੀ ਵੀ ਤੁਸੀਂ ਕਹਿ ਦਿਓ। ਦੇਖੋ ਨੈਕ ਦਾ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ। ਹਰ ਸੂਟ ਤੇ ਕੁਛ ਨਾ ਕੁਛ ਡਿਜ਼ਾਈਨ ਮਿਲੂਗਾ ਹੀ ਮਿਲੂਗਾ ਸਾਡੇ ਵਾਲਿਆਂ ਤੇ, ਸਾਡੇ ਸੂਟਾਂ ਤੇ। ਤੇ ਨਾਲ ਹੈਗੀ ਹੈਗੀ ਇਹਦੀ ਬਾਟਮ, ਆਲ ਓਵਰ ਸੂਟ ਹੈਗਾ ਇਹ ਵਾਲਾ, ਤੇ ਨਾਲ ਆਪਾਂ ਰੱਖੀ ਹੈਗੀ ਹੈਵੀ ਬਾਟਮ। ਤੁਸੀਂ ਮੈਨੂੰ ਇੱਕ WhatsApp ਤੇ ਮੈਸੇਜ ਕਰ ਦਿਆ ਕਰੋ ਵੀ ਤੁਹਾਨੂੰ ਸਟ੍ਰੇਟ ਸਲਵਾਰ ਚਾਹੀਦੀ ਹੈ, ਪਟਿਆਲਾ ਸਲਵਾਰ ਚਾਹੀਦੀ ਹੈ ਫੁੱਲ ਹੈਵੀ, ਮੈਨੂੰ ਪਤਾ ਲੱਗ ਜਾਇਆ ਕਰੂ। ਨਾਲ ਆਪਾਂ ਰੱਖਿਆ ਹੈਗਾ ਫੁੱਲ ਪਿਓਰ ਚਨੌਨ ਦਾ ਕਮਲ ਦਾ ਦੁਪੱਟਾ, ਕਿਉਂਕਿ ਇਹ ਕਲਰ ਹੈ ਨਾ ਜਿਹੜਾ ਫੁੱਲ ਪਿਓਰ ਤੇ ਹੀ ਆਉਣਾ ਸੀਗਾ, ਆਉਂਦਾ ਨਹੀਂ ਹੋਰ ਕਾਸੇ ਤੇ। ਤੇ ਇਹ ਤੇ ਵੀ ਆਪਾਂ ਦੇਖੋ ਫਿਨਿਸ਼ਿੰਗ ਦਿੱਤੀ ਹੈਗੀ ਸੇਮ ਜਿਸ ਤਰ੍ਹਾਂ ਦੀ ਪਾਈਪਿੰਗ ਹੈ। ਉੱਪਰਲੀ ਸਾਈਡ ਆਪਾਂ ਪਾਈਪਿੰਗ ਕੱਢਤੀ ਤੇ ਅੰਦਰਲੀ ਸਾਈਡ ਪੱਟੀ। ਬਹੁਤ ਸੋਹਣਾ ਲੱਗਦਾ ਲਿਆ ਹੋਇਆ ਦੁਪੱਟਾ ਐਵੇਂ ਦਾ ਰੈਡੀ ਕੀਤਾ। ਅਗਲਾ ਸੂਟ ਵੀ ਹੈਗਾ ਗਾ ਮਸਲੀਨ ਦੇ ਉੱਪਰ ਹੈਗਾ, ਦੇਖੋ ਡਾਰਕ ਪਰਪਲ ਕਲਰ ਹੈਗਾ। ਤੇ ਇਸ ਤਰ੍ਹਾਂ ਆਪਾਂ ਦਿੱਤਾ ਹੈਗਾ ਬਸ ਨੈਕ ਦਾ ਡਿਜ਼ਾਈਨ, ਤੇ ਨਾਲ ਬਾਜੂ ਚਾਕਾਂ ਤੇ ਸਾਰੇ ਤੇ ਹੈਗੀ ਆ ਪਾਈਪਿੰਗ, ਨਾਲ ਹੈਗੀ ਹੈਗੀ matching bottom plain purple colour ਦੀ ਡਾਰਕ। ਇਹਦਾ ਦੁਪੱਟਾ ਰੈਡੀ ਹੋਣ ਲਈ ਗਿਆ ਹੋਇਆ, ਜਦੋਂ ਰੈਡੀ ਹੋ ਗਿਆ ਫਿਰ ਸ਼ਾਇਦ ਹੀ ਵੀਡੀਓ ਬਣੇ ਇਹਨਾਂ ਦੀ, ਕਿਉਂਕਿ ਇਹ ਪਾਰਸਲ ਥੋੜ੍ਹਾ ਜਿਹਾ ਕਾਹਲੀ ਦੇ ਵਿੱਚ ਹੈਗਾ।
ਇਹ ਜਿਸ ਤਰ੍ਹਾਂ ਮੇਰੇ ਸੂਟ ਪਾਇਆ ਹੋਇਆ ਸੀ ਨਾ ਪਿੰਕ ਕਲਰ ਦਾ, ਆਪਾਂ ਉਸ ਤਰ੍ਹਾਂ ਇਹਨਾਂ ਨੇ ਇਸ ਤੇ ਰੈਡੀ ਕਰਵਾਇਆ ਹੈਗਾ। ਇਹ ਦੇਖੋ, ਇਹਦੀਆਂ ਬਾਜੂ ਨੇਗੀਆਂ ਤੇ ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਦੇਖੋ ਤੁਸੀਂ ਦਿੱਤਾ ਹੈਗਾ। ਬਾਜੂ ਦੇ ਉੱਪਰ ਵਰਕ ਹੈਗਾ, ਕੋਈ ਲੈਸ ਨਹੀਂ ਹੈਗੀ, ਵਰਕ ਕਰਵਾਇਆ ਹੋਇਆ ਔਰਗੈਂਜ਼ਾ ਲਗਾ ਕੇ। ਤੇ ਨਾਲ ਹੈਗੀ ਹੈਗੀ ਬਾਟਮ। ਬਾਟਮ ਤੇ ਆਪਾਂ ਨਾ ਹਲਕਾ ਜਿਹਾ ਡਿਜ਼ਾਈਨ ਦਿੱਤਾ ਇਸ ਤਰ੍ਹਾਂ, ਇਹਦੇ ਵਿੱਚੋਂ ਹੀ ਸ਼ਰਟ ਦੇ ਵਿੱਚੋਂ ਪੱਟੀ ਲਗਾਤੀ ਤੇ ਨਾਲ ਰੱਖਿਆ ਆਪਾਂ ਕੋਟੇ ਦਾ ਦੁਪੱਟਾ। ਦੇਖੋ ਜੀ, ਠੀਕ ਹੈ ਜੀ। ਸਕਰੀਨਸ਼ਾਟ ਲੈ ਸਕਦੇ ਹੋ, ਪਰ ਇਹਦੇ ਨਾਲ ਦੇ ਸੂਟ ਨਹੀਂ ਹੈਗੇ। ਕਮੈਂਟ ਕਰਕੇ ਦੱਸ ਦਿਓ। ਚਲੋ ਤੁਸੀਂ ਕਿਸੇ ਹੋਰ ਤੇ ਵੀ ਰੈਡੀ ਕਰਵਾ ਸਕਦੇ ਹੋ ਐਵੇਂ ਦੇ ਸੂਟ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਵੇਂ ਦੇ ਲੱਗੇ ਸੂਟ। ਛੇ ਤੇ ਮੈਂ ਤੁਹਾਨੂੰ ਕੁਛ ਕੁ ਸੂਟ ਹੋਰ ਵੀ ਦਿਖਾ ਦਿੰਨੀ ਆ ਇਹ ਵਾਲੀ ਵੀਡੀਓ ਦੇ ਵਿੱਚ। ਇੱਕ ਨਾ ਸੱਚ ਆਰ ਕੰਡੀ ਦੇ ਸੂਟ ਜਿਹੜੀਆਂ ਭੈਣਾਂ ਮੰਗਦੀਆਂ ਸੀਗੀਆਂ ਨਾ, ਉਹ ਆ ਚੁੱਕੇ ਨੇਗੇ, ਤੁਸੀਂ ਲੈ ਲਿਓ। ਮੈਨੂੰ ਮੇਰੇ ਮਾਈਂਡ 'ਚੋਂ ਸਕਿੱਪ ਹੋ ਜਾਂਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ, ਕਾਫੀ ਮੈਸੇਜ ਹੋ ਜਾਂਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਾਂ ਫਿਰ ਰਾਤ ਨੂੰ ਵੀ ਸਵੇਰ ਤੱਕ ਕਾਫੀ ਮੈਸੇਜ ਆਏ ਪਏ ਹੁੰਦੇ ਨੇ ਭੈਣਾਂ ਦੇ, ਤਾਂ ਕਰਕੇ ਮੇਰੇ ਤਾਂ ਮਾਈਂਡ 'ਚੋਂ ਸਕਿੱਪ ਹੋ ਜਾਂਦਾ। ਜਿਹੜੀਆਂ ਭੈਣਾਂ ਮੰਗਦੀਆਂ ਸੀ ਨਾ ਆਪਣੇ ਹੁਣੀ ਸੂਟ ਤੁਸੀਂ ਰਖਵਾ ਲਿਓ, ਫਿਰ ਇੱਕ ਇੱਕ ਸੂਟ ਹੀ ਮਿਲਿਆ ਆਪਾਂ ਨੂੰ, ਮਿਲੇ ਨਹੀਂ ਹੈਗੇ ਇਸ ਨਾਲ ਦੇ। ਸਾਢੇ ਅਠਾਰਾਂ ਸੌ ਇਹਦਾ ਪ੍ਰਾਈਸ ਸੀਗਾ ਤੇ ਆਰ ਕੰਡੀ ਦੇ ਸੂਟ ਨੇਗੇ, ਬਹੁਤ ਪਸੰਦ ਆਏ ਸੀ ਭੈਣਾਂ ਨੂੰ ਇਹ, ਬਹੁਤ ਡਿਮਾਂਡ ਆਈ ਸੀ ਇਹ ਸੂਟਾਂ ਦੀ, ਕਾਫੀ ਮੈਸੇਜ ਆਏ ਹੋਏ ਸੀਗੇ। ਦੇਖੋ ਆਹ ਕਲਰ ਕਿੰਨਾ ਸੋਹਣਾ ਹੈਗਾ, ਪਿੰਕ ਪੀਚ ਜਿਹਾ, ਤੇ ਤੁਸੀਂ ਲੈ ਲੈ ਸਕਦੇ ਹੋਗੇ। ਜਿਹੜੀਆਂ ਭੈਣਾਂ ਨੇ ਮੈਸੇਜ ਕੀਤੇ ਸੀਗੇ, ਸੂਟ ਰਖਵਾ ਲਿਓ ਆਪਣੇ। ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਹੈਗਾ ਉਹ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਲਗਾ ਸਕਦੇ ਹੋ ਜਾਂ ਸੈਮੀ ਦੇ ਵਿੱਚ, ਜਿਵੇਂ ਵੀ ਹੈ ਨਾ ਤੁਸੀਂ ਚੋਇਸ ਹੈਗੀ ਤੁਹਾਡੀ। ਸਾਢੇ ਅਠਾਰਾਂ ਸੌ ਪ੍ਰਾਈਸ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਜਿਹੜੀਆਂ ਬਾਹਰਲੀਆਂ ਭੈਣਾਂ ਲੈਣਗੀਆਂ ਉਹਨਾਂ ਲਈ ਅਠਾਰਾਂ ਸੌ ਹੈਗਾ, ਕਿਉਂਕਿ ਉਹਨਾਂ ਦਾ ਕੋਰੀਅਰ ਦੇ ਚਾਰਜਿਸ ਜ਼ਿਆਦਾ ਹੁੰਦੇ ਨੇਗੇ ਹਨਾ, ਜਿੰਨਾ ਉਹਨਾਂ ਦਾ weight ਹੁੰਦਾ ਹੈਗਾ ਉਸ ਅਕੋਰਡਿੰਗ ਹੁੰਦੇ ਨੇਗੇ। ਉਹਨਾਂ ਤੋਂ ਆਪਾਂ ਇਹ ਜਿਹੜੇ ਪੰਜਾਹ ਨੇਗੇ ਉਹ ਆਪਾਂ ਵਿੱਚ ਕਦੇ ਐਡ ਨਹੀਂ ਕੀਤੇ ਹੈਗੇ, ਨਾ ਆਪਾਂ ਕਰੀਏ। ਦੇਖੋ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ। ਜਿਹੜਾ ਦੁਪੱਟਾ ਹੈਗਾ ਇਹਦੇ ਨਾਲ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਰੱਖ ਸਕਦੇ ਹੋਗੇ ਤੇ ਲੈਸ ਵਗੈਰਾ ਤੁਸੀਂ ਕਹੋਗੇ ਤਾਂ ਆਪਾਂ ਰੈਡੀ ਕਰਕੇ ਦੇਵਾਂਗੇ, ਜਾਂ ਤੁਸੀਂ ਐਵੇਂ ਵੀ ਮੰਗਵਾ ਸਕਦੇ ਹੋ। ਸਿਲਾਈ ਕਰਵਾਉਣਾ ਸਿਲਾਈ ਕਰਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ। ਤਿੰਨ ਕਲਰ ਨੇਗੇ ਇਹਦੇ ਵਿੱਚ, ਸ਼ਾਇਦ ਇੱਕ ਤਾਂ ਸੋਲਡ ਹੋਇਆ ਹੋਇਆ ਇਹਦੇ ਵਿੱਚ, ਮੇਰੇ ਯਾਦ ਨਹੀਂ ਵੀ ਕਿਹੜੀ ਭੈਣ ਨੇ ਰਖਵਾਇਆ ਸੀ, ਦੁਬਾਰਾ ਆਇਆ ਗਾ ਸਟਾਕ। ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਨਾਲ ਦੀ ਨਾਲ ਸੂਟ ਸੇਲ ਹੋ ਗਏ ਸੀਗੇ। ਤੇ ਹੁਣ ਵੀ ਆਪਣਾ ਤੁਸੀਂ ਸਕਰੀਨਸ਼ਾਟ ਲੈ ਕੇ ਹਨਾ ਜਲਦੀ ਮੈਸੇਜ ਕਰ ਦਿਓ, ਫਿਰ ਇਹ ਸੂਟ ਨਹੀਂ ਮਿਲਣੇ ਹੈਗੇ। ਇੱਕ ਬਰਬਰੀ ਦੇ ਸੂਟਸ ਆ ਆ ਗਏ, ਤਿੰਨ ਚਾਰ ਕੁ ਕਲਰ ਨੇਗੇ। ਇੱਥੇ ਪਏ ਨੇ ਤੁਹਾਡੇ ਕੋਲ? ਦੇਖਿਓ ਇੱਥੇ ਹਰਸ਼ਾਨ ਆ ਬਰਬਰੀ ਦੇ ਸੂਟ ਪਏ ਨੇ, ਹਾਂ ਦਿਖਾ ਦਿਓ। ਤੇ ਇੱਕ ਚਨੌਨ ਦੇ ਜਿਹੜੇ ਸੂਟ ਸੀ ਨਾ ਮੈਂ ਪਾਏ ਸੀਗੇ, ਉਹ ਆਪਣੇ ਸੋਲਡ ਹੋ ਗਏ ਸੀ। ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਤੁਸੀਂ ਆਹ ਸੂਟ ਲੈ ਲਿਓ ਚਨੌਨ ਦੇ। ਆਹ ਦੇਖੋ ਬਲੈਕ ਦੇ ਵਿੱਚ ਆ ਗਿਆ ਨਵਾਂ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਬਲੈਕ ਹੀ ਬਾਟਮ ਹੈਗੀ। ਇਹਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿੰਨਾ ਹੈਗਾ।
ਸਾਢੇ ਅਠਾਰਾਂ ਸੌ ਪ੍ਰਾਈਸ ਹੈਗਾ ਇਹਨਾਂ ਦਾ, ਤੇ ਆਪਾਂ ਪਹਿਲਾਂ ਸੇਲ ਕੀਤੇ ਨੇ ਸਾਢੇ ਅਠਾਰਾਂ ਸੌ ਨੂੰ ਹੀ। ਤੇ ਇੱਕ ਇਹ ਕਲਰ ਆ ਗਿਆ ਤੇ ਇੱਕ ਕਲਰ ਇਹਦੇ ਵਿੱਚ ਹੋਰ ਹੈਗਾ ਗ੍ਰੇ ਦੇ ਨਾਲ, ਮੈਂ ਤੁਹਾਨੂੰ ਉਹ ਵੀ ਸ਼ੋਅ ਕਰ ਦਿੰਨੀ ਹੈਗੀ। ਜਿਵੇਂ ਤੁਸੀਂ ਉਹਦੇ ਵਿੱਚੋਂ ਲੈਣਾ ਹੋਊਗਾ ਤਾਂ ਉਹ ਚੋਂ ਲੈ ਸਕਦੇ ਹੋਗੇ।
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣੀ ਇਹਦੀ ਪ੍ਰਿੰਟਿੰਗ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਦੇਖੋ, ਇਹ ਆਪਾਂ ਹੁਣ ਇਸ ਵਾਰ ਨਾ ਇਸ ਤਰ੍ਹਾਂ ਹੀ ਆ ਚੱਕ ਲਿਆ, ਹਾਂ ਰੋਲ ਹੀ ਚੱਕ ਲਿਆ ਪੂਰਾ।
ਰੋਲ।
ਫਿਰ ਕਈ ਭੈਣਾਂ ਨਾਰਾਜ਼ ਹੋ ਜਾਂਦੀਆਂ ਨੇਗੀਆਂ ਵੀ ਸਾਨੂੰ ਸੂਟ ਮੰਗਵਾ ਕੇ ਦਿਓ, ਫਿਰ ਮਿਲਦੇ ਨਹੀਂ ਹੈਗੇ, ਹਨਾ। ਦੇਖੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਹੈਗੀ ਹੈਗੀ ਗ੍ਰੇ ਬਾਟਮ ਹੈਗੀ, ਤੁਸੀਂ ਲੈ ਸਕਦੇ ਹੋਗੇ। ਦੇਖੋ, ਇਹ ਵੀ ਸੋਹਣਾ ਕਲਰ ਹੈ ਤੇ ਬਲੈਕ ਵੀ ਸੋਹਣਾ ਹੈਗਾ। ਦੋ ਕਲਰ ਆਏ ਨੇਗੇ ਇਹਦੇ ਵਿੱਚੋਂ, ਤੁਸੀਂ ਲੈ ਸਕਦੇ ਹੋਗੇ। ਦੋ ਤੋਂ ਤਿੰਨ ਸੂਟ ਹੋਣਗੇ, ਤੁਸੀਂ ਲੈ ਸਕਦੇ ਹੋਗੇ। ਤੇ ਉਹ ਇੱਕੋ ਹੀ ਸੂਟ ਹੈ ਬਲੈਕ ਵਾਲਾ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਲਿਓ, ਤੁਹਾਡੀ ਆਪਣੀ ਚੁਆਇਸ ਹੈਗੀ। ਵਰਕ ਵਗੈਰਾ ਕਰਾਉਣਾ ਚਾਹੁੰਦੇ ਵਰਕ ਕਰਵਾ ਲਿਓ, ਆਪਣੇ ਕੋਲ ਹੈਗੇ ਨੇਗੇ ਕਾਰੀਗਰ ਆਪਣੇ ਹੀ ਨੇ ਪਰਸਨਲ। ਤੇ ਹੁਣ ਆਪਾਂ ਹੈਂਡ ਵਰਕ ਦੇ ਸੂਟ ਬਸ ਚੱਲ ਪੈਣਗੇ ਆਪਣੇ, ਇੱਕ ਇੱਕ ਜੁਲਾਈ ਤੋਂ ਸਟਾਰਟ ਹੋ ਜਾਊਗਾ ਕੰਮ। ਪਾਰਟੀ ਵੇਅਰ ਤੁਸੀਂ ਸੂਟ ਰੈਡੀ ਕਰਵਾਉਣੇ ਨੇ, ਕਰਵਾ ਸਕਦੇ ਹੋਗੇ। ਦੇਖੋ ਜੀ, ਤੇ ਇੱਕ ਨਾ ਬਰਬਰੀ ਦੇ ਸੂਟ ਮੰਗੇ ਸੀਗੇ ਕਾਫੀ ਭੈਣਾਂ ਨੇ, ਹਨਾ, ਤੇ ਆਹੀ ਸੂਟ ਸੀਗੇ, ਕਲਰ ਵੀ ਇਹੀ ਕਹਿ ਰਹੇ ਸੀਗੇ ਉਹ, ਤਾਂ ਕਰਕੇ ਹੁਣ ਆਪਣਾ ਤੁਸੀਂ ਲੈ ਲਿਓ ਜੀ। ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ ਇਸ ਵੀਡੀਓ ਦੇ ਵਿੱਚ। ਦੇਖੋ,
ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਇਹਦੇ।
ਹੂੰ ਤੇ ਇਹੀ ਆਪਾਂ ਤੋਂ ਕਲਰ ਮੰਗੇ ਸੀਗੇ ਜਿਹੜੀਆਂ ਭੈਣਾਂ ਨੇ ਆਪਾਂ ਨੂੰ ਮੈਸੇਜ ਕੀਤਾ ਸੀਗਾ ਵੀ ਸਾਨੂੰ ਚਾਹੀਦੇ ਹੀ ਚਾਹੀਦੇ ਨੇਗੇ ਬਰਬਰੀ ਦੇ ਸੂਟ, ਪਹਿਲਾਂ ਸੋਲਡ ਹੋ ਚੁੱਕੇ ਨਾ, ਤਾਂ ਕਰਕੇ ਮਿਲੇ ਨਹੀਂ ਹੈਗੇ। ਤਾਂ ਲਓ ਜੀ, ਇਹਦੇ ਨਾਲ ਹੈਗੀ ਇਹ ਵਾਲੀ ਬਾਟਮ ਤੇ ਇੱਕ ਸੂਟ ਇਹ ਵਾਲਾ ਸੀਗਾ। ਦੇਖੋ, ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ, ਹਨਾ। ਤੇ ਕਾਫੀ ਭੈਣਾਂ ਮੈਨੂੰ ਨਵੀਆਂ ਬਾਹਰ ਤੋਂ ਦੇਖ ਰਹੇ ਨੇ ਨਾ, ਮੈਸੇਜ ਆਉਂਦੇ ਹੁੰਦੇ ਨੇਗੇ, ਤਾਂ ਤੁਸੀਂ ਰਖਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਨੇ। ਇਹਦੇ ਨੀਚੇ ਆਪਾਂ ਟਾਪਟਾ ਲਗਾਵਾਂਗੇ, ਆਪਾਂ ਉਹ ਨਹੀਂ ਲਗਾਉਂਦੇ, ਲਾਈਨਿੰਗ ਨਹੀਂ ਲਗਾਉਂਦੇ ਹੈਗੇ। ਦੇਖੋ, ਇਹਦੇ ਨਾਲ ਤੁਸੀਂ ਜਿਹੜੀ ਦੁਪੱਟਾ ਹੈਗਾ ਬਰਬਰੀ ਬਰਬਰੀ ਦਾ ਹੀ ਰੱਖ ਸਕਦੇ ਹੋਗੇ। ਦੇਖੋ, ਸਾਰੇ ਕੰਬੀਨੇਸ਼ਨ ਇੰਨੇ ਹੀ ਸੋਹਣੇ ਨੇਗੇ, ਆਰਕੰਡੀ ਵਾਲਾ ਵੀ, ਇਹ ਵੀ। ਤੇ ਆਪਣਾ ਸਕਰੀਨ ਸ਼ਾਟ ਲੈ ਕੇ ਫਾਸਟਲੀ ਆਰਡਰ ਕਰ ਦਿਓ, ਫਿਰ ਇਹ ਮਿਲਣੇ ਨਹੀਂ ਹੈਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਜੇ ਤੁਸੀਂ ਲੈਸਿਸ ਵਗੈਰਾ ਲਗਵਾਉਣੀਆਂ ਹੁੰਦੀਆਂ ਨੇ ਨਾ ਚੁੰਨੀਆਂ ਤੇ, ਤਾਂ ਤੁਸੀਂ ਦੱਸ ਦਿਆ ਕਰੋ, ਤਾਂ ਆਪਾਂ ਜ਼ਰੂਰ ਤੁਹਾਨੂੰ ਲਗਾ ਕੇ ਦੇ ਦਿਆ ਕਰਾਂਗੇ ਵੀ ਦੀਦੀ ਸਾਡੀ ਦੁਪੱਟਾ ਰੈਡੀ ਕਰਕੇ ਦੇ ਦਿਓ, ਹਨਾ, ਤਾਂ ਆਪਾਂ ਕਰਕੇ ਦੇ ਦਿਆ ਕਰਾਂਗੇ, ਕੋਈ ਗੱਲ ਨਹੀਂ, ਹਨਾ। ਸਾਰੇ ਚੁੰਨੀਆਂ ਰੈਡੀ ਹੋ ਕੇ ਜਾ ਰਹੀਆਂ ਨੇਗੀਆਂ। ਤੇ ਕੰਮ ਦੀ ਤੁਸੀਂ ਆਪਣੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਪਸੰਦ ਆਇਆ ਕੰਮ ਸਾਡਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੇ ਲੱਗੇ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।